ਲੁੱਟਾਂ ਖੋਹਾਂ ਅਤੇ ਹੋਰ ਅਪਰਾਧਿਕ ਘਟਨਾਵਾਂ ਨੂੰ ਨੱਥ ਪਾਉਣ ਲਈ Punjab Police ਪ੍ਰਸ਼ਾਸਨ ਅਤੇ ਸਰਕਾਰ ਪੂਰੀ ਤਰ੍ਹਾਂ ਨਾਲ ਮੁਸਤੈਦ ਹੈ। ਇਸੇ ਤਰ੍ਹਾਂ roopnagar ਦੇ ਆਈਪੀਐਸ ਸੀਨੀਅਰ ਕਪਤਾਨ ਨੀਲੰਬਰੀ ਵਿਜੇ ਜਗਦਲੇ ਦੀ ਟੀਮ ਨੂੰ ਉਸ ਵੇਲੇ ਵੱਡੀ ਸਫਲਤਾ ਹੱਥ ਲੱਗੀ, ਜਦੋਂ ਇਹਨਾਂ ਵੱਲੋਂ ਲੁੱਟਾਂ ਖੋਹਾਂ ਕਰਨ ਵਾਲੇ ਇੱਕ ਗਰੋਹ ਨੂੰ ਕਾਬੂ ਕੀਤਾ ਗਿਆ। ਇੱਥੇ ਤੁਹਾਨੂੰ ਦੱਸ ਦਈਏ ਕਿ ਵਰਿੰਦਰਜੀਤ ਸਿੰਘ ਉਪ ਕਪਤਾਨ ਪੀਪੀਐਸ ਦੀ ਹਦਾਇਤ ਤੇ ਅਮਰਵੀਰ ਸਿੰਘ ਇੰਚਾਰਜ ਸੀਆਈਏ ਸਟਾਫ ਨੇ ਇਹ ਸਫਲਤਾ ਪਿੰਡ ਖੁਆਸਪੁਰਾ ਕੋਲ ਨਾਕਾ ਲਗਾ ਕੇ ਪ੍ਰਾਪਤ ਕੀਤੀ। ਫੜੇ ਗਏ ਦੋਸ਼ੀਆਂ ਵਿੱਚ ਗੁਰਸੇਵਕ ਸਿੰਘ ਉਰਫ ਮੰਗਾ, ਰਾਜਕੁਮਾਰ ਅਤੇ ਇੱਕ ਨਾਬਾਲਗ ਸ਼ਾਮਲ ਹੈ। ਇਹਨਾਂ ਪਾਸੋਂ ਖੋਹੇ ਗਏ ਮੋਬਾਈਲ ਫੋਨ ਅਤੇ ਪਰਸ ਵੀ ਬਰਾਮਦ ਕੀਤੇ ਗਏ ਨੇ। ਤੁਹਾਨੂੰ ਦੱਸ ਦਈਏ ਕਿ ਮਿਤੀ 7 ਮਈ 2017 ਨੂੰ ਰਾਤ ਸਮੇਂ ਇਹਨਾਂ ਵਿਅਕਤੀਆਂ ਨੇ ਅਨੰਦਪੁਰ ਸਾਹਿਬ ਵਿਖੇ ਇੱਕ ਵਿਅਕਤੀ ਦਾ ਮੋਬਾਈਲ ਖੋਹ ਲਿਆ ਸੀ, ਜਿਸ ਦਾ ਮੁਕੱਦਮਾ 11 ਮਈ ਨੂੰ ਸ੍ਰੀ ਅਨੰਦਪੁਰ ਸਾਹਿਬ ਵਿਖੇ ਦਰਜ ਹੋਇਆ। ਇਸ ਤੋਂ ਬਾਅਦ ਇਹਨਾਂ ਵੱਲੋਂ ਮਿਤੀ 8 ਮਈ 2017 ਨੂੰ ਥਾਣਾ ਕੀਰਤਪੁਰ ਸਾਹਿਬ ਦੇ ਏਰੀਏ ਵਿਛੋੜਾ ਸਾਹਿਬ ਦੀ ਪਟੜੀ ਤੇ ਜਾ ਰਹੇ ਇੱਕ ਵਿਅਕਤੀ ਕੋਲੋਂ ਦਾਤ ਦਾ ਡਰਾਵਾ ਦੇ ਕੇ ਉਸ ਦਾ ਮੋਬਾਈਲ ਫੋਨ ਅਤੇ ਪਰਸ ਖੋਹ ਲਿਆ ਗਿਆ, ਜਿਸ ਦਾ ਮੁਕੱਦਮਾ 17 ਮਈ 2017 ਨੂੰ ਕੀਰਤਪੁਰ ਸਾਹਿਬ ਵਿਖੇ ਦਰਜ ਕਰਵਾਇਆ ਗਿਆ। 8 ਮਈ 2017 ਨੂੰ ਹੀ ਫਿਰ ਇਹਨਾਂ ਲੁਟੇਰਿਆਂ ਨੇ ਦੁਪਹਿਰ ਸਮੇਂ ਪਿੰਡ ਮਲਕਪੁਰ ਲਾਗੇ ਐਕਟਿਵਾ ਤੇ ਜਾ ਰਹੇ ਵਿਅਕਤੀ ਪਾਸੋਂ ਉਸ ਦਾ ਮੋਬਾਈਲ ਅਤੇ ਪਰਸ ਖੋਹ ਲਿਆ। ਪਰਸ ਵਿੱਚ ਲਗਭਗ 8000 ਰੁਪਏ ਦੀ ਨਕਦੀ ਸੀ। ਇਸ ਘਟਨਾ ਨੂੰ ਅੰਜਾਮ ਵੀ ਦਾਤ ਦਾ ਡਰਾਵਾ ਦੇ ਕੇ ਦਿੱਤਾ ਗਿਆ। ਇਸ ਸੰਬੰਧੀ ਆਈਪੀਐਸ ਸੀਨੀਅਰ police ਕਪਤਾਨ ਨੀਲੰਬਰੀ ਵਿਜੇ ਜਗਦਲੇ ਨੇ ਜਾਣਕਾਰੀ ਦਿੰਦਿਆਂ ਕਿਹਾ ਕਿ ਇਹ ਗਰੋਹ ਕਾਬੂ ਕਰਨ ਤੋਂ ਬਾਅਦ ਵਾਰਦਾਤਾਂ ਨੂੰ ਹੱਲ ਕਰ ਲਿਆ ਗਿਆ ਹੈ ਅਤੇ ਇਲਾਕੇ ਨੂੰ ਅਜਿਹੀਆਂ ਵਾਰਦਾਤਾਂ ਤੋਂ ਰਾਹਤ ਮਿਲੀ ਹੈ।
ਸਾਡੇ ਸੀਆਈਏ ਸਟਾਫ ਨੇ ਤੇ ਥਾਣਾ ਸਦਰ ਦੀ police ਪਾਰਟੀ ਨੇ ਜੁਆਇੰਟਲੀ ਆਪਰੇਸ਼ਨ ਕਰਦਿਆਂ ਇੱਥੇ ਤਿੰਨ ਸਨੈਚਰਸ ਜਿਹੜੇ ਅਰੈਸਟ ਕੀਤੇ ਹੈ, ਉਹਦੇ ਵਿੱਚ ਇੱਕ ਨਾਬਾਲਗ ਹੈ ਤੇ ਦੋ ਬਾਲਗ ਸਨੈਚਰਸ ਹੈਗੇ। ਇਹਨਾਂ ਦਾ ਨਾਮ ਹੈਗਾ ਗੁਰਸੇਵਕ ਸਿੰਘ ਮੰਗਾ ਤੇ ਦੂਜਾ ਹੈਗਾ ਰਾਜਕੁਮਾਰ। ਇਹ ਇਹਨਾਂ ਦੀ ਇਹ ਆਪਸ 'ਚ ਰਿਸ਼ਤੇਦਾਰ ਵੀ ਹੈਗੇ ਤੇ ਇਹਨਾਂ ਦੀ ਮੋਡਸ ਆਪਰੈਂਡੀ ਇਹ ਸੀਗੀ ਕਿ ਗੁਰਸੇਵਕ ਮੰਗੇ ਦਾ ਜਿਹੜਾ ਸਪਲੈਂਡਰ ਮੋਟਰਸਾਈਕਲ ਸੀਗਾ, ਉਹਦੇ ਉੱਤੇ ਤਿੰਨੋਂ ਜਣੇ ਸਵਾਰ ਹੋ ਕੇ ਥੋੜੀ ਜਿਹੀ ਸੁੰਨਸਾਨ ਜਗ੍ਹਾ ਦੇਖ ਕੇ ਜਾਣ ਵਾਲੀ ਸਵਾਰੀਆਂ ਨੂੰ ਘੇਰਦੇ ਸੀਗੇ ਤੇ ਘੇਰ ਕੇ ਉਹਨਾਂ ਤੋਂ ਮੋਬਾਈਲ ਅਤੇ ਸਮਾਰਟਫੋਨ, ਮੋਬਾਈਲ ਤੇ ਪਰਸ ਖੋਹ ਲੈਂਦੇ ਸਨ। ਇਹਨਾਂ ਦਾ ਇਹ ਕਰਨ ਪਿੱਛੇ ਮੋਟਿਵ ਇਹ ਸੀਗਾ ਕਿ ਇਹਨਾਂ ਨੂੰ ਚਾਅ ਸੀਗੀ ਕਿ ਇਹਨਾਂ ਕੋਲੇ ਵਧੀਆ ਸਮਾਰਟਫੋਨ ਹੋਣ, ਕਿੰਤੂ ਇਹਨਾਂ ਕੋਲੇ ਕੋਈ ਆਮਦਨ ਦਾ ਸਾਧਨ ਨਹੀਂ ਸੀਗਾ ਕਿ ਜਿਹਦੇ ਨਾਲ ਇਹ ਮਹਿੰਗੇ ਫੋਨ ਖਰੀਦ ਕਰ ਸਕਣ ਤੇ ਇਸ ਕਰਕੇ ਇਹਨਾਂ ਨੇ ਇਹ ਵਾਰਦਾਤਾਂ ਨੂੰ ਅੰਜਾਮ ਦਿੱਤਾ। ਇਹਨਾਂ ਨੇ ਦੋ ਵਾਰਦਾਤਾਂ ਸਦਰ ਥਾਣੇ ਦੇ ਹਦੂਦ ਦੇ ਅੰਦਰ, ਇੱਕ ਅਨੰਦਪੁਰ ਸਾਹਿਬ ਥਾਣੇ ਦੇ ਅੰਦਰ ਤੇ ਇੱਕ ਕੀਰਤਪੁਰ ਸਾਹਿਬ ਥਾਣੇ ਦੇ ਹਦੂਦ ਦੇ ਅੰਦਰ ਕੀਤੀਆਂ ਨੇ। ਇਹ ਚਾਰੋਂ ਵਾਰਦਾਤਾਂ ਸਾਡੀ ਟਰੇਸ ਹੋ ਗਈ ਹੈ ਤੇ ਇਹਦੇ ਵਿੱਚ ਇੱਕ ਦਾਤ, ਚਾਰ ਸਮਾਰਟਫੋਨ, ਇੱਕ ਪੈਨਾਸੋਨਿਕ ਕੰਪਨੀ ਦਾ, ਇੱਕ ਮਾਈਕਰੋਮੈਕਸ ਦਾ, ਇੱਕ ਓਪੋ ਕੰਪਨੀ ਦਾ ਤੇ ਇੱਕ ਸੈਮਸੰਗ ਦਾ ਸਮਾਲ ਫੋਨ ਰਿਕਵਰ ਹੋਇਆ, ਪਲੱਸ ਦੋ ਪਰਸਸ ਰਿਕਵਰ ਹੋਏ ਹੈ। ਇਹਨਾਂ ਨੇ ਜਿੰਨੇ ਪੈਸੇ ਖੋਏ ਸੀ, ਉਹਦੇ ਵਿੱਚੋਂ 3000 ਰੁਪਏ ਵੀ ਅਸੀਂ ਰਿਕਵਰ ਕਰ ਲਏ ਹੈ। ਇਹ ਸਪਲੈਂਡਰ ਮੋਟਰਸਾਈਕਲ ਵੀ ਸਾਡੀ ਰਿਕਵਰ ਹੋ ਗਈ ਹੈ। ਇਹਦੇ 'ਚ ਕਰੀਬ 50-60 ਹਜ਼ਾਰ ਰੁਪਏ ਦੀ ਮਲੀਤੀ ਇਹ ਰਿਕਵਰੀ ਹੋਏ ਸਮਾਨ ਦੀ ਬਣਦੀ ਹੈ। ਇਹ 20-22 ਸਾਲ ਦੀ ਉਮਰ ਹੈਗੀ ਹੈ ਇਹਨਾਂ ਦੀ, ਇੱਕ ਨਾਬਾਲਗ ਹੈ ਤੇ ਬਾਕੀ ਦੋਨਾਂ ਦੀ 20-22 ਸਾਲ ਦੀ ਉਮਰ ਹੈਗੀ ਹੈ। ਇਹ ਦਿਹਾੜੀ ਟੱਪਾ ਕਰਦੇ ਸੀਗੇ, ਇੱਕ ਪੇਂਟਰ ਮਿਸਤਰੀ ਸੀਗਾ ਤੇ ਇੱਕ ਸਰੀਏ ਦਾ ਕੰਮ ਕਰਦਾ ਸੀਗਾ।
ਨਸ਼ੇ ਦੇ ਆਦੀ ਸੀ?
ਨਸ਼ੇ ਦੇ ਬਾਰੇ ਫਿਲਹਾਲ ਸਾਨੂੰ ਕੋਈ ਪਤਾ ਨਹੀਂ ਲੱਗਿਆ, ਲੇਕਿਨ ਇਹ ਬੀੜੀਆਂ ਬੂੜੀਆਂ ਪੀਣ ਦੇ ਆਦੀ ਹੈਗੇ।
Punjab Police ਪ੍ਰਸ਼ਾਸਨ ਸੂਬੇ 'ਚੋਂ ਅਪਰਾਧਿਕ ਘਟਨਾਵਾਂ ਨੂੰ ਰੋਕਣ ਲਈ ਪੂਰੀ ਤਰ੍ਹਾਂ ਜਦੋਜਹਿਦ ਕਰ ਰਹੀ ਹੈ ਅਤੇ ਇਸ ਨੂੰ ਸਫਲਤਾ ਵੀ ਮਿਲ ਰਹੀ ਹੈ। Shamsher Bagga, Roopnagar, Spokesman TV.